ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਾਂ ਜੋ ਵੀਡੀਓ ਬਣਾਉਣੇ ਆ ਬਾਈ, ਪਹਿਲਾਂ ਆਪਾਂ ਪਹਿਲਾ ਨੰਬਰ ਬਣਾਇਆ ਸੀ ਬਾਈ, ਜੋ ਆਪਾਂ ਦਾਣਾ ਪਾਉਣੇ ਆ, ਭਿਉਂ ਕੇ ਪਾਉਣੇ ਆ, ਕੀ ਕੀ ਉਹਦੇ ਵਿੱਚ ਆਈਟਮਾਂ ਐਡ ਕਰਦੇ ਆ ਤੇ ਕਿੰਨਾ ਆਪਾਂ ਸੁੱਕਾ ਸਮਾਨ ਪਾਉਣੇ ਆ ਬਾਈ, ਕਿੰਨਾ ਕੁ ਪਾਣੀ ਪਾਉਣੇ ਆ ਉਹਦੇ ਵਿੱਚ, ਨਿਚੋੜ ਕੇ ਵੀ ਦਿਖਾਇਆ ਸੀਗਾ। ਉਦੋਂ ਬਾਅਦ ਫਿਰ ਬਾਈ ਆਪਾਂ ਦੂਜੀ ਵੀਡੀਓ 'ਚ ਆਇਆ ਸੀ, ਆਪਾਂ ਉਹਨੂੰ ਪਾਉਂਦੇ ਦਿਖਾਇਆ ਸੀਗਾ ਵੀ ਆਪਣੀ ਆਹ ਬਾਲਟੀ ਹੈ, ਇਹ 'ਚ ਤਿੰਨ ਤੋਂ ਸਾਢੇ ਤਿੰਨ ਕਿਲੋ ਵਜਨ ਜੋ ਨਰੋਲ ਹੈਗਾ ਇਕੱਲਾ ਉਹ ਪੈ ਜਾਂਦਾ, ਭਿਉਂ ਕੇ ਵਜਨ ਦਸ ਤੋਂ ਬਾਰਾਂ ਕਿਲੋ ਹੋ ਜਾਂਦਾ ਬਾਈ ਉਹਦੇ ਵਿੱਚ। ਤੇ ਅੱਜ ਬਾਈ ਵੀਡੀਓ ਆਪਣੀ ਹੈਗੀ ਆ ਮੰਨ ਜੋ ਆਪਣਾ ਇਸ ਤੋਂ ਬਾਅਦ ਕੱਖ ਕੰਡਾ ਪਾਉਣੇ ਆ। ਕੱਖ ਕੰਡਾ ਆਪਾਂ ਪਾਉਣੇ ਆ ਬਾਈ ਜਦੋਂ ਹੁਣ ਮੰਨ ਜਿਵੇਂ ਧਾਰਾਂ ਚੋਣ ਲੱਗਦੇ ਆ, ਹੁਣ ਸਾਢੇ ਕੁ ਤਿੰਨ ਚਾਰ ਵੱਜ ਗਏ ਤਕਰੀਬਨ, ਦਾਣਾ ਦੂਣਾ ਹੁਣ ਪਾਤਾ ਬਾਈ ਸਾਢੇ ਤਿੰਨ ਦੇ ਚਾਰ ਦੇ ਵਿੱਚ। ਹੁਣ ਅੱਧਾ ਘੰਟਾ ਮੂਹਰੇ ਕਰ ਲਿਆ, ਅੱਗੇ ਚਾਰ ਵਜੇ ਪਾਉਣ ਤੇ ਹੁਣ ਸਾਢੇ ਤਿੰਨ ਦੇ ਚਾਰ ਦੇ ਵਿੱਚ ਵਿੱਚ ਪਾਉਣ ਲੱਗ ਗਏ ਬਾਈ, ਕਿਉਂਕਿ ਹੁਣ ਦਿਨ ਛੋਟੇ ਹੋ ਗਏ ਤੇ ਹੁਣ ਆਪਾਂ ਜਾਣੀ ਸਾਢੇ ਚਾਰ ਤੇ ਪੰਜ ਦੇ ਵਿੱਚ ਵਿੱਚ ਧਾਰਾਂ ਚੋਣ ਲੱਗ ਗਏ ਨੇ ਬਾਈ। ਤੇ ਉਹਦੇ ਵਿੱਚ ਆਪਾਂ ਭਰਾ ਸਾਰਿਆਂ ਨੂੰ ਇਹੀ ਦੱਸਦੇ ਆ ਭਰਾ, ਹਜੇ ਵੀ ਆਪਣੇ ਪੰਜਾਬ ਦੇ ਵਿੱਚ ਨਾ ਭਰਾ ਥੋੜ੍ਹਾ ਜਿਹਾ ਕੱਖ ਕੰਡਾ ਪਸ਼ੂ ਨੂੰ ਜ਼ਿਆਦਾ ਵਰਤਦੇ ਹੈਗੇ, ਕਿਉਂਕਿ ਜਦੋਂ ਆਪਾਂ ਪਸ਼ੂ ਨੂੰ ਕੱਖ ਕੰਡਾ ਜ਼ਿਆਦਾ ਵਰਤਦੇ ਆ ਤਾਂ ਜੋ ਪਸ਼ੂ ਦੀ ਗੱਭਣ ਹੋਣ ਦੀ ਸੰਸਥਾ ਗੀ ਜਾਣੀ ਉਹ ਘੱਟ ਜਾਂਦੀ ਆ ਭਰਾ। ਕਿਉਂਕਿ ਜਦੋਂ ਹੁਣ ਆਪਾਂ ਬੰਦੇ ਦੇ ਹਿਸਾਬ ਲਾ ਲਓ, ਜੇ ਆਪਾਂ ਬਾਈ ਦਸ ਦਸ ਬਾਰਾਂ ਬਾਰਾਂ ਰੋਟੀਆਂ ਖਾਈ ਚੱਲੀਏ, ਨਾਲ ਉਹਦੇ ਕੋਈ ਆਪਾਂ ਦਾਲ ਪਾਣੀ ਜਾਂ ਕੋਈ ਮੰਨ ਗੰਢਾ ਪੱਪਾ ਕੋਈ ਹੋਰ ਆਈਟਮ ਨਾ ਲਈਏ, ਤਾਂ ਫਿਰ ਉਹਦੇ ਨਾਲ ਮੋਟਾਪਾ ਹੀ ਪੈਦਾ ਹੋ ਜਾਂਦਾ ਹੈਗਾ। ਕਿਉਂਕਿ ਜੋ ਆਪਾਂ ਸਰੀਰ ਨੂੰ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ ਘਾਟਾਂ ਦੀ, ਜਿਵੇਂ ਕੈਲਸ਼ੀਅਮ ਪੱਪੇ ਤੋਂ ਲਾ ਕੇ, ਉਹ ਨਹੀਂ ਪੂਰੀ ਮਿਲਦੀ ਬਾਈ। ਉਹੀ ਗੱਲ ਇਹ ਜਾਨਵਰਾਂ ਦੀ ਹੈ ਬਾਈ, ਜੇ ਆਪਾਂ ਮੰਨੇ ਇਹਨਾਂ ਨੂੰ ਆਪਾਂ ਸਾਰਾ ਇਕੱਲੇ ਕੱਖ ਕੰਡੇ ਤੇ ਤੇ ਤੂੜੀ ਤੇ ਰੱਖੀਏ, ਫਿਰ ਬਾਈ ਜੋ ਇਹਦੀ ਬੱਚੇਦਾਨੀ ਦੀ ਗਰੋਥ ਹੈਗੀ ਉਹ 'ਚ ਵਾਧਾ ਨਹੀਂ ਹੁੰਦਾ। ਤਾਂ ਆਪਾਂ ਫਿਰ ਆਪਾਂ ਕਹਿੰਦੇ ਨਾ ਵੀ ਇਹ ਸਾਡਾ ਪਸ਼ੂ ਪੰਜ ਪੰਜ ਛੇ ਛੇ ਮਹੀਨੇ ਹੋ ਗਏ, ਸਾਲ ਸਾਲ ਹੀ ਲੰਘ ਜਾਂਦਾ, ਵੀ ਆਪਣਾ ਪਸ਼ੂ ਬਾਈ ਗੱਭਣ ਨਹੀਂ ਹੁੰਦਾ ਹੈਗਾ। ਤਾਂ ਕਰਕੇ ਭਰਾ ਸਾਰਿਆਂ ਨੂੰ ਕਹਿੰਦੇ, ਦੇਖੋ ਆਪਾਂ ਤਾਂ ਚਾਰ ਹੀ ਵਰਤਦੇ ਆ ਬਾਈ ਛੇ ਸੱਤ ਸਾਲ ਤੋਂ, ਤੇ ਆਹ ਪਸ਼ੂ ਮੰਨਾ ਰੇੜਾ ਇੱਕ ਆਪਣਾ ਸੱਤਰ ਪਸ਼ੂ ਹੋਣਗੇ ਛੋਟੇ ਵੱਡੇ ਬਾਈ, ਸਾਰਿਆਂ ਨੂੰ ਆਪਾਂ ਤਕਰੀਬਨ ਚਾਰ ਹੀ ਪਾਉਣੇ, ਸੱਤ ਸਾਲ ਹੋ ਗਏ ਤੇ ਵਧੀਆ ਪਸ਼ੂ ਟਾਈਮ ਤੇ ਹੀਟ ਚ ਆ ਜਾਂਦੇ ਨੇ। ਕਿਉਂਕਿ ਸਾਡਾ ਜੋ ਪਾਉਣੇ ਇਹ ਲਿਮਟ 'ਚ ਪਾਉਣਾ, ਪਰ ਇਹ ਨਹੀਂ ਹੈਗਾ ਵੀ ਆਪਾਂ ਟੋਕਰਾ ਭਰਿਆ ਉਹਨਾਂ ਦੇ ਮੂਹਰੇ, ਟੋਕਰਾ ਭਰਿਆ ਮੂਹਰੇ, ਨਹੀਂ ਭਰਾ। ਇਹਨੂੰ ਆਪਾਂ ਮੰਨ ਜ਼ਿਆਦਾਤਰ ਇਹਨਾਂ ਖਲਾਂ ਵਰਤਦੇ ਆਂਗੇ, ਜਿਵੇਂ ਚਾਲੀ ਪੰਤਾਲੀ ਪਰਸੈਂਟ ਅਨਾਜ, ਚਾਲੀ ਪੰਤਾਲੀ ਪਰਸੈਂਟ ਖਲਾਂ ਤੇ ਇਹਦੇ ਨਾਲ ਵਰਤਦੇ ਆ, ਤੇ ਕਿਉਂਕਿ ਇਹਦੇ ਵਿੱਚ ਅਨਾਜ ਬਹੁਤ ਹੁੰਦਾ ਗਾ ਬਈ। ਤੇ ਉਦੋਂ ਬਾਅਦ ਭਰਾ ਹੁਣ ਅਸੀਂ ਪਾਉਣੇ ਆ ਮੰਨ ਜਿਵੇਂ ਹੁਣ ਧਾਰਾਂ ਚੋਣ ਲੱਗਦੇ ਆ, ਮੰਨ ਇਹਦਾ ਇੱਕ ਪਸ਼ੂ ਨੂੰ ਮੰਨ ਪੰਜ ਛੇ ਕਿਲੋ ਸੱਤ ਕਿਲੋ ਦਾਣਾ ਬਾਈ। ਤੇ ਆਹ ਟੱਬ ਦੇ ਵਿੱਚ ਬਾਈ ਮੰਨ ਜੇ ਹੱਥ ਫੇਰਮਾ ਜਾਂ ਜੇ ਆਪਾਂ ਹਿਸਾਬ ਲਾਈਏ, ਸਾਡੀ ਔਸਤ ਜੀ ਹੈਗੀ ਟੱਬ ਦੇ ਵਿੱਚ ਵੀ ਇਹਦੇ ਵਿੱਚ ਕੱਖ ਚਾਰ ਤੇ ਤੂੜੀ ਸਾਢੇ ਸੱਤ ਕਿਲੋ ਦੇ ਲਵੇ ਲਾਉਣੇ ਪੈ ਜਾਂਦਾ ਬਾਈ ਆਹ ਤੱਕ ਜੀ ਨਾਲ। ਆਪਾਂ ਤੁਹਾਨੂੰ ਕੰਡੇ ਤੇ ਵੀ ਲਾ ਕੇ ਦਿਖਾ ਦਿੰਦੇ ਇਹਨੂੰ। ਤੇ ਕਈ ਵਾਰ ਭਰਾ ਕਹਿੰਦੇ ਨੇ ਵੀ ਇੰਨੇ ਕਿੰਨਾ ਪਸ਼ੂ ਕਿਵੇਂ ਰੱਜਦੇ ਹੋਣਗੇ। ਆਪਣੇ ਫਾਰਮ ਤੇ ਕੋਈ ਹਫ਼ਤਾ ਵੀ ਖੜ ਸਕਦਾ ਭਰਾ, ਜਿਹੜੀ ਚੀਜ਼ ਦੱਸਾਂਗੇ ਬਾਈ ਉਹੀ ਉਹਦੇ ਫਾਰਮ ਤੇ ਕਰਾਂਗੇ, ਕਿਉਂਕਿ ਤੇ ਆਪਾਂ ਇਹ ਨਹੀਂ ਹੈਗਾ ਵੀ ਵੱਧ ਘੱਟ ਚੀਜ਼ ਗੱਲ ਕਰਾਂਗੇ। ਆਹ ਦੇਖੋ ਜੀ, ਅੱਠ ਕਿਲੋ ਵਜਨ ਹੋਇਆ ਇਹਦਾ, ਸੋਹਣੇ ਟੱਬ ਜੋ ਵਿੱਚ ਹੀ ਤੂੜੀ ਆ, ਵਿੱਚ ਹੀ ਸੈਲਜ ਆ, ਤੇ ਇੱਕ ਕਿਲੋ ਦਾ ਇਹਦੇ ਵਿੱਚ ਟੱਬ ਆ ਬਾਈ। ਟੱਬ ਵਜਨ ਕੱਢ ਕੇ ਸੱਤ ਕਿਲੋ ਆ ਬਸ, ਔਸਤ ਸੱਤ ਸਾਢੇ ਸੱਤ ਕਿਲੋ ਦੀ ਇੱਕ ਪਸ਼ੂ ਨੂੰ ਪਾਉਣਾ ਬਾਈ, ਤੇ ਛੇ ਤੋਂ ਸੱਤ ਕਿਲੋ ਦਾਣਾ ਪੈ ਜਾਂਦਾ, ਜਿਹੜੇ ਬਾਰਾਂ ਕਿਲੋ ਤੋਂ ਲੈ ਕੇ ਅਠਾਰਾਂ ਕਿਲੋ ਦੇ ਵਿੱਚ ਬਾਈ ਦੁੱਧ ਤੇ ਚੱਲਦੇ ਨੇਗੇ। ਤੇ ਇਹਦੇ ਨਾਲ ਬਾਈ ਆਪਣੀ ਆਹ ਚਾਟ ਪਾਉਣੇ ਹੁੰਦੇ ਆ, ਇਹਦੇ ਵਿੱਚ ਚੋਕਰ ਆ ਬਾਈ। ਆਪਣੇ ਪਸ਼ੂ ਜ਼ਿਆਦਾਤਰ ਕਟਰੂ ਦੋ ਕੁ ਮਹੀਨੇ ਦੁੱਧ ਚੰਘਾ ਦਿੰਦੇ ਆ, ਤੇ ਉਸ ਤੋਂ ਬਾਅਦ ਫਿਰ ਇਹ ਚਾਟ ਤੇ ਲਾਏ ਹੁੰਦੇ ਨੇ ਪਸ਼ੂ ਬਾਈ। ਐਸੇ ਲੋਟੀ ਮੰਨ ਬਾਈ, ਜਿਵੇਂ ਹੁਣ ਪਸ਼ੂ ਆਹ ਲਾਈਨ ਤੇ ਖੜੇ ਨੇ, ਆਹ ਲਾਈਨ ਤੇ ਨੇ, ਬਾਕੀ ਉਹ ਤੇ ਨੇ ਦੁੱਧ ਵਾਲੇ, ਇੰਨਾ ਟੱਬ ਪਾਉਣੇ ਆ ਬਾਈ। ਚਾਟ ਦੀ ਮੁੱਠੀ ਪਾ ਕੇ ਇਹ ਪਾਇਆ, ਚਾਟ ਲਾ ਕੇ ਥਾਪੀ ਮਾਰ ਕੇ ਚੋਣ ਲੱਗ ਜਾਣਾ ਬਾਈ। ਦੋ ਕੁ ਮਹੀਨੇ ਚਲੋ ਜਿੰਨਾ ਚਿਰ ਕਟਰੂ ਨੂੰ ਜ਼ਰੂਰਤ ਹੁੰਦੀ ਆ ਓਨਾ ਚਿਰ ਆਪਾਂ ਕਟਰੂ ਚੰਘਾਉਣਾ ਬਾਈ। ਤੇ ਆਪਾਂ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਬਾਈ, ਜੇ ਤਾਂ ਆਪਣੇ ਚਾਰ ਪਾਇਆ ਹੋਇਆ, ਚਾਰ ਦੇ ਵਿੱਚ ਚੌਥੇ ਹਿੱਸੇ ਦੀ ਤੂੜੀ ਪਾਓ ਜੋ ਆਪਣਾ ਸੈਲਜ ਹੈਗਾ। ਤੇ ਜੇ ਆਪਣੇ ਕੱਖ ਕੰਡਾ ਬਾਈ ਚਰੀ ਆ, ਮੱਕੀ ਆ, ਕੋਈ ਵੀ ਕੱਖ ਕੰਡਾ, ਫਿਰ ਉਹਦੇ ਵਿੱਚ ਉਹਨੂੰ ਆਪਾਂ ਮੰਨ ਵਿੱਚ ਹੀ ਤੂੜੀ ਵਿੱਚ ਹੀ ਕੱਖ ਕੰਡਾ ਤੀਹ ਕਿਲੋ ਤੋਂ ਵੱਧ ਨਾ ਪਾਓ ਬਾਈ ਪਸ਼ੂ ਨੂੰ, ਲਿਮਟ ਨਾ ਪਾਓ ਬਾਈ। ਦਾਣਾ ਵਿੱਚ ਪਾ ਲਓ ਕਿਲੋ ਦੋ ਕਿਲੋ, ਜਿੰਨੇ ਕਿ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ। ਇਹ ਨਹੀਂ ਹੈਗਾ ਵੀ ਆਪਣੇ 'ਚ ਗੁੰਜਾਇਸ਼ ਨਹੀਂ, ਆਪਾਂ ਬਾਈ ਓਵਰ ਚਾਰ ਪੈਸੇ ਦੋਜੀ ਤੋਂ ਐਕਸਟਰਾ ਰੱਖ ਕੇ ਮੂਹਰੇ ਫੇਰ ਪਾਈ ਜਾਈਏ ਬਾਈ, ਕਿਉਂਕਿ ਫਿਰ ਘਾਟੇ ਵਾਲੇ ਪਾਸੇ ਨੂੰ ਹੋ ਜੇ ਬਾਈ। ਫਿਰ ਦੇਖੋ ਆਪਣੇ ਇਹੀ ਧੰਦੇ ਨੇ ਖੇਤੀਬਾੜੀ ਤੇ, ਇਹ ਜੇ ਆਪਣਾ ਘਾਟੇ ਵਾਲਾ ਸੌਦਾ ਹੋ ਗਿਆ ਬਾਈ ਫਿਰ ਬਹੁਤ ਔਖਾ ਹੋ ਜਾਂਦਾ ਗਾ। ਇਹਦੇ ਵਿੱਚ ਬਾਈ ਦੋ ਕਿਲੋ ਦਾਣਾ ਪਾ ਕੇ ਡੇਢ ਕੁ ਕਿਲੋ, ਤੇ ਜਦੋਂ ਇਹ ਪਾਵਾਂਗੇ ਤਾਂ ਪਸ਼ੂ ਨੂੰ ਬਾਈ ਕੱਖ ਕੰਡੇ ਨਾਲ ਵਧੀਆ ਰੱਜ ਹੋ ਜਾਂਦਾ ਤੀਹ ਕੁ ਕਿਲੋ ਨਾਲ। ਲਿਮਟ ਦੇ ਨਾਲ ਦੋ ਵਾਰ ਕੱਖ ਪਾਓ ਬਾਈ, ਸੁਬਾਹ ਦਾ ਟਾਈਮ ਬੰਨ੍ਹ ਲਓ, ਸ਼ਾਮ ਦਾ ਬੰਨ੍ਹ ਲਓ। ਉਦੋਂ ਬਾਅਦ ਬਾਈ ਜਦੋਂ ਆਪਾਂ ਕੱਖ ਖਵਾ ਤੇ ਪਾਣੀ ਪਿਆ ਤਾਂ ਉਦੋਂ ਬਾਅਦ ਸੱਤ ਅੱਠ ਘੰਟੇ ਦਸ ਅੱਠ ਘੰਟੇ ਦੇ ਤਕਰੀਬਨ ਮੰਨ ਉਹਨੂੰ ਖੋਲੀਆਂ ਨੂੰ ਵਿਹਲੀਆਂ ਰੱਖੋ ਬਾਈ, ਕਿਉਂਕਿ ਪਸ਼ੂ ਨੂੰ ਇਹ ਝਾਕਣੀ ਨਾ ਹੋਵੇ ਵੀ ਆਪਾਂ ਟੱਬ ਚੱਕੀ ਫਿਰੀਏ, ਚਾਹੇ ਆਪਾਂ ਟੋਕਰੇ ਚੱਕੀ ਫਿਰੀਏ, ਚਾਹੇ ਆਪਾਂ ਬੱਠਲ ਚੱਕੀ ਫਿਰੀਏ, ਉਹਦੇ ਮਨ 'ਤੇ ਇਹ ਨਾ ਹੋਵੇ ਵੀ ਆਪਾਂ ਨੂੰ ਬਿੰਦ ਕੁ ਬਾਅਦ ਕੱਖ ਪਾਉਣ ਆਉਣਗੇ ਜਾਂ ਆਪਾਂ ਨੂੰ ਦਾਣਾ ਪਾਉਣ ਆਉਣਗੇ ਬਾਈ। ਕਿਉਂਕਿ ਜਦੋਂ ਉਹ ਸਾਰਾ ਦਿਨ ਝਾਕਣਾ 'ਚ ਹੀ ਰਹਿੰਦੇ ਨੇ ਬਾਈ, ਤਾਂ ਫਿਰ ਉਹ ਗਾਲਾਂ ਘੱਟ ਕਰਦੇ ਨੇ, ਜਿੰਨਾ ਕੁ ਉਹਨਾਂ ਨੇ ਦੁੱਧ ਦੇਣਾ ਹੁੰਦਾ ਪੰਜ ਸੱਤ ਲੀਟਰ ਉਹ ਵੀ ਨਹੀਂ ਬਾਈ ਦਿੰਦੇ ਹੈਗੇ। ਤਾਂ ਸਾਰਿਆਂ ਨੂੰ ਭਰਾਵਾਂ ਨੂੰ ਕਹਿਣਾ ਵੀ ਜਿਹੜੇ ਕੱਖ ਕੰਡਾ ਬਾਈ ਲਿਮਟ ਨਾ ਪਾਇਆ ਕਰੋ ਸੁਬਾਹ ਤੇ ਸ਼ਾਮ, ਕਿਉਂਕਿ ਉਹੀ ਪਸ਼ੂ ਨੂੰ ਜੇ ਵੱਧ ਗਾਲੀ ਕਰੂਗਾ ਤਾਂ ਇੱਕ ਕਿਲੋ ਦਾਣਾ ਵੀ ਬਾਈ ਦੋ ਕਿਲੋ ਦਾਣੇ ਦਾ ਕੰਮ ਕਰ ਦੂਗਾ। ਉਦੋਂ ਨੰਬਰ ਬਾਈ ਦੋ ਤੇ ਜੋ ਆਪਾਂ ਫੀਡ ਪਾਉਣੇ ਆਗੇ ਬਾਈ, ਕੋਈ ਫੀਡ 'ਚ ਬਾਹਲਾ ਬਰੀਕੀ 'ਚ ਨਾ ਜਾਇਆ ਕਰੋ ਵੀ ਆਪਾਂ ਕੀ ਉਹ ਕਰਨਾ। ਇਹਦੇ ਵਿੱਚ ਮੋਟੀਆਂ ਆਈਟਮਾਂ ਨੇ ਬਾਈ, ਜਿਵੇਂ ਆਪਾਂ ਕੁਆਂਟਲ ਦਾ ਤੁਹਾਨੂੰ ਸਮਾਨ ਦੱਸਦੇ ਹਾਂ, ਹਰ ਇੱਕ ਭਰਾ ਇਹੀ ਪੁੱਛਦੇ ਵੀ ਬਾਈ ਕੀ ਪਾਉਣਾ, ਪਰਚੀਆਂ ਬਹੁਤ ਭਰਾਵਾਂ ਨੂੰ ਸੈਂਡ ਕੇ ਨੇ। ਚਲੋ ਜਦੋਂ ਸੌ ਡੇਢ ਸੌ ਮੈਸੇਜ ਆ ਜਾਂਦਾ, ਕਈ ਵਾਰ ਭਰਾ ਰਹਿ ਜਾਂਦੇ ਨੇ, ਉਹ ਗੁੱਸਾ ਕਰਦੇ ਨੇ। ਆਪਾਂ ਸਾਰਿਆਂ ਨੂੰ ਦੱਸ ਦਿੰਦੇ ਹਾਂ ਬਾਈ, ਜਿੰਨੀ ਵੀ ਆਪਾਂ ਫਾਰਮ ਤੇ ਕੋਈ ਚੀਜ਼ ਪਾਉਣੇ ਆ ਬਾਈ, ਕਿਸੇ ਤੋਂ ਲੁਕੋ ਨਹੀਂ ਰੱਖੀ, ਸਾਰਿਆਂ ਦੇ ਜਦੋਂ ਮਰਜ਼ੀ ਆ ਕੇ ਦੇਖ ਲਓ, ਜਿਹੜੀ ਚੀਜ਼ ਦੱਸਦੇ ਆ ਉਹੀ ਆਪਾਂ ਪਾਉਣੇ ਬਾਈ। ਕਿਉਂਕਿ ਆਪਾਂ ਇਹ ਕਹਿੰਦੇ ਆ ਕਿਉਂਕਿ ਜੇ ਭਰਾ ਕਾਮਯਾਬ ਹੋਣਗੇ ਤਾਂ ਆਪਣਾ ਵੀ ਫਾਇਦਾ, ਕਿਤੇ ਬੰਦਾ ਸੀਸ ਦਿੰਦਾਗਾ ਤੇ ਬਾਕੀ ਆਦਾ ਭਾਈ ਰੁਜ਼ਗਾਰ ਘਰੇ ਵਧੀਆ ਚੱਲ ਪੈਂਦਾ, ਧੰਦਾ ਬਹੁਤ ਵਧੀਆ ਤਕਰੀਬਨ। ਤੇ ਮੰਨ ਜਦੋਂ ਆਪਾਂ ਇਹਨੂੰ ਫੀਡ ਦੇ ਵਿੱਚ ਕੁਆਂਟਲ ਦੇ ਵਿੱਚ ਤੁਹਾਨੂੰ ਦੱਸਦੇ ਆ ਮੋਟਾ ਜਿਹਾ ਸਮਾਨ ਬਾਈ, ਪੰਤਾਲੀ ਕਿਲੋ ਤਾਂ ਅਨਾਜ ਪਾ ਲਿਓ ਬਾਈ, ਮੰਨ ਵੱਧ ਤੋਂ ਵੱਧ ਥੋੜ੍ਹੀ ਜਿਹੀ ਮੱਕੀ ਜ਼ਿਆਦਾ ਰੱਖ ਲਿਓ, ਕਣਕ ਉਦੋਂ ਥੋੜ੍ਹੀ ਜਿਹੀ ਘੱਟ ਰੱਖ ਲਿਓ। ਰੁੱਤ ਦੇ ਮੁਤਾਬਕ ਜਿਵੇਂ ਹੁਣ ਰੁੱਤ ਸਿਆਲ ਦੀ ਆ ਗਈ, ਬਾਜਰਾ ਪਾ ਲਿਓ ਬਾਈ, ਗਰਮੀ ਆ ਗਈ ਉਹਦੇ ਵਿੱਚ ਜੌਂ ਪਾ ਲਿਓ। ਪੰਤਾਲੀ ਕਿਲੋ ਪਾਉਣਾ ਬਾਈ ਇੱਕ ਕੁਆਂਟਲ ਦਾ। ਫੇਰ ਆ ਜਾਓ ਬਾਈ ਖਲਾਂ ਤੇ। ਖਲਾਂ ਤੇ ਜੇ ਤਾਂ ਬਾਈ ਆਪਣੇ ਪਸ਼ੂ ਹੈਗੇ ਨੇ ਬਾਰਾਂ ਕਿਲੋ ਤੋਂ ਉੱਤੇ, ਫੇਰ ਤਾਂ ਉਹਦੇ ਵਿੱਚ ਮੰਨ ਦਸ ਕਿਲੋ ਬੜੇਵਿਆਂ ਦੀ ਖਲ ਕਰ ਲਓ, ਦਸ ਸੋਇਆ ਦੀ ਕਰ ਲਓ ਬਾਈ, ਤੇ ਦਸ ਤੋਂ ਪੰਦਰਾਂ ਕਿਲੋ ਸਰ੍ਹੋਂ ਦੀ ਡੀਓਸੀ ਤੇ ਸਰ੍ਹੋਂ ਦੀ ਖਲ ਪਾ ਲਓ ਬਾਈ, ਫਿਰ ਉਹ ਪਾ ਲਓ। ਜੇ ਆਪਣੇ ਪਸ਼ੂ ਬਾਈ ਸੱਤ ਅੱਠ ਕਿਲੋ ਵਾਲੇ ਨੇ ਤਾਂ ਸੋਇਆ ਉਹ ਤੋਂ ਹਟਾ ਦਿਓ, ਕੋਈ ਫਾਇਦਾ ਨਹੀਂ, ਤਾਂ ਉਹਦੇ ਵਿੱਚ ਕੋਈ ਪੌਲਸ ਪੱਪਾ ਜਾਂ ਕਿਸੇ ਚੀਜ਼ ਦੀ ਡੀਓਸੀ ਘੱਟ ਰੇਟ ਵਾਲੀ ਉਹ ਪਾ ਲਿਓ ਬਾਈ। ਪੈਂਤੀ ਕਿਲੋ ਆਪਾਂ ਬਾਈ ਕੁਆਂਟਲ ਦੀ ਜੋ ਖਲਾਂ ਨੇਗੀਆਂ ਇਹ ਪੂਰੇ ਕਰਨੇ, ਜਿਹਤੋਂ ਆਪਾਂ ਪ੍ਰੋਟੀਨ ਮਿਲਣੀ ਆ, ਜੋ ਪਸ਼ੂ ਆਪਣਾ ਗੱਭਣ ਹੋਣ 'ਚ ਵੀ ਠੀਕ ਰਹੂਗਾ, ਬੱਚੇਦਾਨੀ ਦਾ ਸਾਈਜ਼ ਵੀ ਠੀਕ ਹੋਊਗਾ ਤੇ ਆਪਣਾ ਪਸ਼ੂ ਤੇ ਚਮਕ ਵੀ ਆਊਗੀ। ਉਦੋਂ ਬਾਅਦ ਬਾਈ ਆਪਾਂ ਵੀਹ ਕੁ ਕਿਲੋ ਦੇ ਤਕਰੀਬਨ ਦੇ ਲਗਭਗ ਅਠਾਰਾਂ ਵੀਹ ਕਿਲੋ ਆਪਾਂ ਪਾਉਣੇ ਹੁੰਦੇ ਨੇ ਇਹਦੇ ਵਿੱਚ ਛਿਲਕੇ, ਜਿਵੇਂ ਛੋਲਿਆਂ ਦਾ ਛਿਲਕਾ ਹੋ ਗਿਆ ਬਾਈ, ਤੇ ਮੱਕੀ ਦਾ ਚੋਕ, ਆਪਣਾ ਕਣਕ ਦਾ ਚੋਕਰ ਹੋ ਗਿਆ, ਚਾਹੇ ਕੋਈ ਚੂਰੀ ਲੈ ਲਓ, ਜਿਵੇਂ ਸੋਇਆ ਦੀ ਚੂਰੀ ਹੋ ਗਈ, ਕੋਈ ਵੀ ਆਈਟਮ ਮੰਨ ਆਪਾਂ ਛਿਲਕੇ ਲੈਣੇ ਨੇ ਬਾਈ ਵੀਹ ਕੁ ਕਿਲੋ ਦੇ ਲਾਗੇ ਭਾਗੇ। ਇਹ ਤਿੰਨ ਆਈਟਮਾਂ ਹੋ ਗਈਆਂ ਜਿਹੜੀਆਂ ਮੇਨ ਨੇ ਬਾਈ ਫੀਡ ਦੇ ਵਿੱਚ, ਕੋਈ ਬਾਹਲਾ ਫੰਡਾ ਨਹੀਂ ਇਹਦੇ ਵਿੱਚ ਹੈਗਾ ਵੀ ਆਪਾਂ ਬਰੀਕੀ ਵਾਲਾ ਕੰਮ ਨਾ ਵਰਤਿਆ ਕਰੋ, ਪਰ ਆਹ ਖੁੱਲ੍ਹੇ ਚੀਜ਼ਾਂ ਹੁੰਦੀਆਂ ਨੇ, ਜਿਹੜੀ ਚੀਜ਼ ਆਪਾਂ ਨੂੰ ਸਸਤੀ ਪੈਂਦੀ ਆ ਬਾਈ ਅੱਠ ਤੋਂ ਬਾਰਾਂ ਕਿਲੋ ਦੇ ਵਿੱਚ ਉਹ ਪਾਈ ਚੱਲਿਆ ਕਰੋ। ਤੇ ਜੇ ਉਦੋਂ ਉੱਤੇ ਲੈ ਕੇ ਜਾਂਦੇ ਤਾਂ ਬਾਅਦ ਦੇ ਵਿੱਚ ਆਪਾਂ ਉਹ ਤੇ ਵੀਡੀਓ ਲਹਿਦਾ ਬਣਾ ਦਾਂਗੇ ਬਾਈ। ਇਹਦੇ ਵਿੱਚ ਬਾਈ ਡੇਢ ਕਿਲੋ ਨੂਣ ਪਾ ਲਿਓ, ਇੱਕ ਕਿਲੋ ਮਿੱਠਾ ਸੋਡਾ ਜਾਂ ਵਾਫਰ ਇੱਕ ਚੀਜ਼ ਪਾ ਲਿਓ ਇਹਨਾਂ ਦੇ ਵਿੱਚੋਂ ਬਾਈ। ਤੇ ਉਦੋਂ ਬਾਅਦ ਇੱਕ ਕੈਲਸ਼ੀਅਮ ਦਾ ਸੁੱਕਾ ਕਲਸਾਈਡ ਕਹਿੰਦੇ ਨੇ ਬਾਈ, ਇੱਕ ਕਿਲੋ ਉਹ ਪਾ ਲਿਆ ਕਰੋ। ਤੇ ਜੇ ਤਾਂ ਆਪਾਂ ਚਾਰ ਪਾਉਣੇ ਤਾਂ ਇਹਦੇ ਵਿੱਚ ਟੌਕਸੀ ਬਾਈਂਡਰ ਬਾਈ ਦੋ ਸੌ ਗ੍ਰਾਮ ਪਾ ਲਿਆ ਕਰੋ, ਤੇ ਲੈਵਿਸਟ ਦੋ ਸੌ ਗ੍ਰਾਮ ਬਾਈ ਸਾਰੇ ਪਾ ਲਿਆ ਕਰੋ, ਕਿਉਂਕਿ ਜੋ ਇਹਦੇ ਵਿੱਚੋਂ ਦਾਣਾ ਜਾਂ ਆਪਣਾ ਲੇਟੀ ਦਾ ਦਾਣਾ ਜਾਂ ਇਹ ਚੋਂ ਦਾਣਾ ਜੋ ਅਣਪਾਚਣਾ ਨਿਕਲੇ, ਜੇ ਲੈਵਿਸਟ ਹੁੰਦਾ ਉਹਨੇ ਉਹਦੇ ਮੰਨ ਜੋ ਪਾਚਨ ਕਿਰਿਆ ਵਾਲੇ ਮੰਨ ਜੀਵਾਣੂ ਨੇ ਜਾਂ ਆਪਾਂ ਕਹਿ ਦਿੰਦੇ ਹੈਗੇ, ਉਹਨੇ ਸੰਖਿਆ ਵਧਾਉਣੀ ਹੁੰਦੀ ਆ, ਕਿਉਂਕਿ ਹਾਜ਼ਮ ਵਧੀਆ ਹੁੰਦਾ, ਤਾਂ ਕਰਕੇ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ। ਪਸ਼ੂ ਗੋਹੇ ਰਾਹੀਂ ਨਹੀਂ ਕੋਈ ਚੀਜ਼ ਕੱਢਦਾ ਬਾਈ, ਜਿੰਨੀ ਚੀਜ਼ ਪਾਵਾਂਗੇ ਉਹਨੇ ਮੰਨ ਪੂਰਾ ਮਲਾਈ ਦੇ ਨਾਲ ਪਸ਼ੂ ਨੂੰ ਲਾਉਣਾ। ਇਹਦੇ ਵਿੱਚ ਆਪਾਂ ਪਸ਼ੂ ਨੂੰ ਪੰਜਾਹ ਗ੍ਰਾਮ ਤੋਂ ਸੌ ਗ੍ਰਾਮ ਦੇ ਵਿੱਚ ਬਾਈ ਲੀਵਰ ਟੋਨਿਕ ਦੇਣੀ ਹੁੰਦੀ ਆ, ਇਹਦੇ ਨਾਲ। ਤੇ ਬਾਕੀ ਆਪਣਾ ਸਾਰਾ ਫੀਡ ਦੇ ਵਿੱਚ ਸਮਾਨ ਪਈ ਗਿਆ, ਬਾਹਲਾ ਖਰਚਾ ਕਰਨ ਦੀ ਲੋੜ ਨਹੀਂ ਬਾਈ। ਜਿਹੜੇ ਅੱਠ ਤੋਂ ਲੈ ਕੇ ਦਸ ਬਾਰਾਂ ਕਿਲੋ ਵਾਲੇ ਨੇ, ਇਹਦੇ ਨਾਲ ਵਧੀਆ ਆਪਣਾ ਮਸਲਾ ਹੱਲ ਹੋ ਜਾਂਦਾ ਬਾਈ। ਤੇ ਉਦੋਂ ਬਾਅਦ ਬਾਈ ਹੁਣ ਜਿਹੜੀ ਵੀਡੀਓ ਬਣਾਵਾਂਗੇ ਦੂਜੀ ਆਪਾਂ ਬਾਈ ਆਪਣਾ ਕਟਰੂਆਂ ਦੇ ਜੋ ਆਪਾਂ ਤਿਆਰ ਕਰਦੇ ਛੋਟਿਆਂ ਤੋਂ ਲੈ ਕੇ, ਉਦੋਂ ਬਾਅਦ ਕਟਰੂਆਂ ਦੇ ਬਾਈ ਉਦੋਂ ਗਾਹਾਂ ਵਾਲੀ ਵੀਡੀਓ ਬਣਾਵਾਂਗੇ। ਤਾਂ ਕਰਕੇ ਕਹਿਣਾ ਭਰਾ, ਜੋ ਆਪਣਾ ਕੱਖ ਕੰਡਾ ਪਾਉਣਾ ਇਹਨੂੰ ਲਿਮਟ ਦਾ ਪਾਓ, ਸੁਬਾਹ ਤੇ ਸ਼ਾਮ ਦੋ ਟਾਈਮ ਪਾਓ। ਸਾਰਾ ਦਿਨ ਪਸ਼ੂ ਦੀ ਝਾਕ ਨਾ ਆਪਣੇ ਖੁਰਲੀਆਂ ਵੱਲ ਨਾ ਹੋਵੇ, ਕਿਉਂਕਿ ਵਿੱਚ ਭਰਾ ਕੀ ਕਰਦੇ ਨੇ, ਟੋਕਰਾ ਭਰ ਕੇ ਆਪਣੇ ਸਾਡੇ ਪਿੰਡਾਂ 'ਚ ਵੀ ਲਵੇ ਲਾਉਣੇ ਵੀ ਸਾਰੇ ਬਾਈ ਵੱਡੇ ਟੋਕਰੇ ਨੇ ਬਾਈ, ਉਹ ਮਤਲਬ ਪੰਦਰਾਂ ਅਠਾਰਾਂ ਕਿਲੋ ਸਮਾਨ ਪੈਂਦਾ ਉਹਦੇ ਵਿੱਚ ਬਾਈ, ਭਰ ਕੇ ਖੁਰਲੀ 'ਚ ਮਾਰਦੇ ਨੇ। ਤੇ ਉਦੋਂ ਬਾਈ ਇੰਨੇ ਮੰਨ ਇੰਨਾ ਕੁ ਪਾ ਲੈਂਦੇ ਨੇ ਦਾਣਾ ਉਹ ਬਾਈ, ਤੇ ਚਾਹੇ ਫੀਡ ਮੁੱਲ ਦੀ ਹੁੰਦੀ ਆ ਚਾਹੇ ਆਪਦੀ ਬਣਾਈ ਹੁੰਦੀ ਆ, ਤਾਂ ਜਦੋਂ ਉਹਦੇ ਬਾਈ ਵਿੱਚ ਰਲਾ ਆਉਂਦੇ ਨੇ ਤਾਂ ਮੈਸ ਉਹ ਤੇ ਲੱਗ ਜਾਂਦੀ ਹੈਗੀ, ਤੇ ਲਾ ਕੇ ਉਹਦੋਂ ਕੁਛ ਨਿਕਲਦਾ ਨਹੀਂ ਹੈਗਾ, ਮੂੰਹ ਮਾ ਮਾਰ ਕੇ ਬਾਈ ਬਹਿ ਜਾਂਦੀ ਆ। ਵੀਹ ਕੁ ਮਿੰਟ ਫੇਰ ਬਹਿੰਦੀ ਆ, ਫੇਰ ਉੱਠ ਕੇ ਬਾਈ ਖੁਰਲੀ 'ਚ ਚਿੰਬੜ ਜਾਂਦੀ ਆ ਵੀ ਖਾਨੀ ਹੁਣ ਕੁਛ ਨਿਕਲਿਆ ਆਊ ਬਾਈ, ਕਿਉਂ ਨਿਕਲਣ ਦਾ ਬਾਈ ਉਹ ਚੋਂ ਕੌਲੀ ਚੋਂ ਕੀ ਹੁੰਦਾ ਹੈਗਾ। ਤਾਂ ਕਹਿਣਾ ਭਰਾ ਕੱਖਾਂ ਤੋਂ ਧਿਆਨ ਕਰਕੇ ਉਹੀ ਆਪਣਾ ਮੁੱਲ ਮੋੜਦੀਆਂ ਨੇ ਬਾਈ ਇਹ। ਜੇ ਆਪਾਂ ਇਹਨਾਂ ਨੂੰ ਕਿਲੋ ਡੇਢ ਕਿਲੋ ਦਾਣਾ ਪਾਵਾਂਗੇ ਨਾ ਤਾਂ ਇਹ ਆਪਣਾ ਮੁੱਲ ਮੋੜਨਗੇ। ਜਿਹੜੇ ਆਪਣੇ ਛੇ ਛੇ ਮਹੀਨੇ ਸਾਲ ਸਾਲ ਪਸ਼ੂ ਗੱਭਣ ਨਹੀਂ ਹੁੰਦੇ, ਜੇ ਆਪਾਂ ਇਹਨੂੰ ਖਲਾਂ ਤੇ ਮੰਨ ਚੀਜ਼ਾਂ ਪਾਵਾਂਗੇ ਤਾਂ ਆਪਣੇ ਪਸ਼ੂ ਟਾਈਮ ਤੇ ਗੱਭਣ ਹੋ ਜਾਣਗੇ ਬਾਈ। ਤੇ ਤਾਂ ਸਾਰਿਆਂ ਨੂੰ ਇੰਨੀ ਗੱਲ ਤੀ ਬਾਈ, ਆਪਾਂ ਤੁਹਾਨੂੰ ਆਪਣੇ ਜਾਨਵਰ ਜੋ ਝੋਟੀਆਂ ਨੇ ਹੁਣ ਸੂਈਆਂ ਨੇਗੀਆਂ ਆਪਾਂ ਇਹ ਦਿਖਾਉਣੇ ਆ, ਹੁਣ ਮਹੀਨੇ ਦੇ ਲਵੇ ਲੱਗਣ ਵਾਲੀਆਂ ਨੇ ਬਾਈ। ਐਮ ਉਨੱਤੀ ਵਾਲੀ ਆ ਜਿਵੇਂ ਆਹ ਦੇਖੋ ਜੀ, ਐਮ ਉਨੱਤੀ ਵਾਲੀ ਝੋਟੀ ਬਹੁਤ ਵਧੀਆ ਤਿਆਰ ਹੋਈ ਆ। ਇਹਨੂੰ ਛੇ ਤਰੀਕ ਨੂੰ ਮਹੀਨਾ ਹੋ ਜੂ ਬਾਈ ਸੂਈ ਨੂੰ, ਅੱਜ ਚਾਰ ਤਰੀਕ ਆ, ਤਿੰਨ ਚਾਰ ਕੁ ਦਿਨ ਰਹਿ ਗਏ ਬਾਈ। ਤੇ ਉਦੋਂ ਬਾਅਦ ਬਾਈ ਫਿਰ ਇਹ ਦੋ ਦੰਦ ਆ ਬਾਈ ਹੁਣ ਹਜੇ। ਤੇ ਆਹ ਆ ਗਈ ਆਪਣੇ ਬਾਈ ਚਾਰ ਦੰਦ ਝੋਟੀ, ਇਹ ਚਾਰ ਦੰਦ ਆ ਬਾਈ, ਇਹ ਵੀ ਬਹੁਤ ਵਧੀਆ ਤਿਆਰ ਹੁੰਦੀ ਆ ਬਾਈ। ਤੇ ਹੁਣ ਆਪਾਂ ਇਹਨਾਂ ਦੀ ਦੇਖਦੇ ਆ ਵੀ ਲੈਬ 'ਚ ਬਾਈ ਹੁਣ ਕਰ ਦਾਂਗੇ, ਮਹੀਨਾ ਕੁ ਹੋ ਗਿਆ ਇਹਨਾਂ ਦੇ ਲਵੇ ਲਾਉਣ ਲੱਗ ਜੂ ਬਾਈ। ਇਹ ਦਸ ਤਰੀਕ ਨੂੰ ਸੂਈ ਤੀ ਬਾਈ, ਉਹ ਛੇ ਤਰੀਕ ਨੂੰ ਸੂਈ ਤੀ। ਇਹ ਨੌ ਨੌ ਤੇ ਦਸ ਤਰੀਕ ਨੂੰ ਸੂਈ ਤੀ ਬਾਈ, ਉਹ ਛੇ ਨੂੰ, ਤਿੰਨ ਕੁ ਦਿਨਾਂ ਦਾ ਫਰਕ ਹੈ ਇਹਨਾਂ ਦਾ ਬਾਈ। ਤੇ ਉਦੋਂ ਬਾਅਦ ਬਾਈ ਫਿਰ ਆਪਾਂ ਤੁਹਾਨੂੰ ਇਹ ਦਿਖਾਵਾਂਗੇ। ਤੇ ਉਦੋਂ ਬਾਅਦ ਬਾਈ ਸਾਰਿਆਂ ਦਾ ਇਹਦਾ ਕੱਟਾ ਬਾਈ ਐਮ ਉਨੱਤੀ ਵਾਲੀ ਦਾ ਆਪਣੇ ਵਾਲੇ ਕੱਟੇ ਦਾ ਗਾ, ਇਹ ਕੱਟੀ ਆ, ਇਹ ਚੌਥੇ ਉਹਦੇ ਵੀ। ਹੁਣ ਆਪਣੇ ਕੱਟਰੂ ਨੇ ਦੇਖ ਬਾਈ, ਹੁਣ ਇਹ ਮੰਨ ਪੰਜ ਪੰਜ ਕੁ ਮਹੀਨਿਆਂ ਦੇ ਲਵੇ ਲੱਗ ਗਏ ਬਾਈ, ਸਾਢੇ ਚਾਰ ਪੰਜ ਪੰਜ ਮਹੀਨਿਆਂ ਦੇ, ਬਹੁਤ ਵਧੀਆ ਗਰੋਥਾਂ ਨੇ ਬਾਈ ਇਹਨਾਂ ਦੀਆਂ। ਤੇ ਇਹ ਆਪਣੀਆਂ ਝੋਟੀਆਂ ਬਾਈ ਤਿੰਨ ਸੂਣ ਵਾਲੀਆਂ ਨੇਗੀਆਂ, ਤੇ ਇੱਕ ਉਹ ਖੜੀ ਆ, ਚਾਰ ਪਸ਼ੂ ਇਹ ਮਹੀਨੇ ਕੇ ਸੂ ਪਾਣਗੇ ਬਾਈ। ਤਾਂ ਭਰਾ ਇਹ ਕੁੱਲ ਮਿਲਾ ਕੇ ਧੰਦਾ ਬਹੁਤ ਵਧੀਆ ਬਾਈ। ਸਾਰੇ ਭਰਾਵਾਂ ਨੂੰ ਕਹਿੰਦੇ ਆ ਵੀ ਖੇਤੀਬਾੜੀ ਦੇ ਤੇ ਨਾਲ ਮਜ਼ਦੂਰੀ ਦੇ ਨਾਲ ਬਾਈ ਇਹ ਕੰਮ ਕਰਿਆ ਕਰੋ, ਕਿਉਂਕਿ ਹੌਲੀ ਹੌਲੀ ਇੱਕ ਬਰੀਡ ਤੇ ਕੰਮ ਕਰੋ ਬਾਈ, ਟੀਕੇ ਟੂਕੇ ਚੰਗੇ ਭਰਾਇਆ ਕਰੋ। ਤਾਂ ਜਿੰਨੀ ਕੁ ਵੀ ਭਰਾ ਆਪਣੇ ਕੋਈ ਕੋਈ ਚੀਜ਼ ਪੁੱਛਣੀ ਹੋਵੇ WhatsApp ਤੇ ਪੁੱਛ ਲਿਆ ਕਰੋ, ਤੇ ਫਿਰ ਫੋਨ ਵੀ ਲਾ ਲਿਆ ਕਰੋ ਭਰਾ, ਜਦੋਂ ਟਾਈਮ ਹੁੰਦਾ ਜ਼ਰੂਰ ਚੱਕਦੇ ਆ। ਤੇ ਸਾਰਿਆਂ ਦਾ ਬਾਈ ਧੰਨਵਾਦ, ਲਾਇਕ ਫੋਲੋ ਸ਼ੇਅਰ ਬਾਈ ਜ਼ਰੂਰ ਕਰਿਆ ਕਰੋ, ਤਾਂ ਸਾਡਾ ਵੀ ਹੌਸਲਾ ਵੱਧਦਾ ਬਾਈ। ਹੁਣ ਇਹ ਵੀਡੀਓ ਬਾਈ ਜਿਹੜੀ ਆਪਣੀ ਗਾਹਾਂ ਵਾਲੀ ਆ ਆਪਣੇ ਕਟਰੂਆਂ ਤੇ ਬਣਾਵਾਂਗੇ।